नहीं, मेरी लड़की ने सुसाइड कर दिया है, ये खबर आई है। हाथ जोड़ती रही, माँ बाप हाथ जोड़ते रहे, हमें एक बार दिखाओ, हमारी बच्ची का मुंह एक बार दिखाओ। हमको नहीं दिखाया गया। बच्ची का शरीर में कोई कपड़ा नहीं था, पैर दोनों राइट एंगल में मिला गया, चश्मे को कूटा गया, जिसके वजह से आंखों से खून निकल गया, गला दबाकर मारा गया।
ਇਸੇ ਮਹੀਨੇ ਪਿਛਲੇ ਦਿਨੀਂ 8-9 ਅਗਸਤ ਦੀ ਰਾਤ ਕਰੀਬ 3 ਵਜੇ ਬੰਗਾਲ ਦੀ ਰਾਜਧਾਨੀ ਕੋਲਕਾਤਾ ਦੇ ਵਿੱਚ ਕੁਝ ਇਹੋ ਜਿਹੀ ਵਾਰਦਾਤ ਹੋ ਗਈ, ਜਿਸ ਨੇ ਸਾਡੇ ਪੂਰੇ ਦੇਸ਼ ਨੂੰ ਸ਼ਰਮਸਾਰ ਕਰ ਦਿੱਤਾ। ਨਾਈਟ ਸ਼ਿਫਟ ਦੇ ਵਿੱਚ ਕੰਮ ਕਰਨ ਵਾਲੀ ਇੱਕ ਜੂਨੀਅਰ ਡਾਕਟਰ ਦੇ ਨਾਲ ਬੇਰਹਿਮੀ ਭਰਿਆ ਰੇਪ, ਜਿਸ ਨੇ ਇੱਕ ਵਾਰੀ ਦੇਸ਼ ਨੂੰ ਫਿਰ ਨਿਰਭਿਆ ਕੇਸ ਦੀ ਯਾਦ ਦਿਵਾ ਦਿੱਤੀ। ਭਾਵੇਂ ਤਾਂ ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਇਹ ਕਹਿ ਦਿੱਤਾ ਕਿ ਅਸੀਂ ਇਸ ਕੇਸ ਨੂੰ ਸੋਲਵ ਕਰ ਲਿਆ ਹੈ, ਪਰ ਕੀ ਤੁਹਾਨੂੰ ਲੱਗਦਾ ਹੈ ਕਿ ਇੱਕ ਇਕੱਲਾ ਆਦਮੀ ਜੂਨੀਅਰ ਡਾਕਟਰ ਦੇ ਨਾਲ ਇੱਦਾਂ ਦੀ ਦਰਿੰਦਗੀ ਕਰ ਸਕਦਾ ਹੈ? ਕੀ ਉਹਦੇ ਨਾਲ ਕੋਈ ਦੂਸਰਾ ਵਿਅਕਤੀ ਮੌਜੂਦ ਨਹੀਂ ਸੀ? ਦੋਸਤੋ, ਅਸੀਂ ਇੱਕ ਬੰਨੇ ਤਾਂ ਇਹ ਕਹਿ ਦਿੰਦੇ ਹਾਂ ਕਿ ਸਾਡਾ ਦੇਸ਼ ਬੜੀ ਤਰੱਕੀ ਕਰ ਰਿਹਾ ਹੈ, ਸਾਇੰਸ ਨੇ ਬੜੀ ਤਰੱਕੀ ਕਰ ਲਈ, ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, ਪਰ ਇਸ ਦੇ ਨਾਲ ਨਾਲ ਹੀ ਸਾਡੇ ਦੇਸ਼ ਦੇ ਵਿੱਚ ਕ੍ਰਾਈਮ, ਨਸ਼ਾ, ਰੇਪ ਇਹੋ ਜਿਹੀਆਂ ਵਾਰਦਾਤਾਂ ਵੀ ਬਹੁਤ ਅੱਗੇ ਜਾ ਰਹੀਆਂ ਨੇ। ਤੇ ਕਿਉਂ ਅੱਜ ਵੀ ਸਾਡੇ ਦੇਸ਼ ਦੇ ਵਿੱਚ ਲੜਕੀਆਂ ਸੁਰੱਖਿਅਤ ਨਹੀਂ ਹਨ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੋ ਦੱਸਾਂਗਾ ਕਿ ਵਾਕਈ ਉਸ ਰਾਤ ਕੀ ਹੋਇਆ ਸੀ ਉਸ ਜੂਨੀਅਰ ਡਾਕਟਰ ਦੇ ਨਾਲ, ਤੇ ਕੁਝ ਅਜਿਹੇ ਸਬੂਤ ਵੀ ਦਵਾਂਗਾ ਜਿਹੜੇ ਇਹ ਇਸ਼ਾਰਾ ਕਰਨਗੇ ਕਿ ਇਹ ਕੰਮ ਇੱਕ ਆਦਮੀ ਦਾ ਨਹੀਂ ਸੀ, ਬਲਕਿ ਇੱਕ ਤੋਂ ਜ਼ਿਆਦਾ ਆਦਮੀ ਦਾ ਸੀ। ਤੇ ਇਸ ਵੀਡੀਓ ਦੇ ਵਿੱਚ ਮੈਂ ਜਿਹੜੀਆਂ ਵੀ ਪੀੜਤਾ ਡਾਕਟਰ ਦੀਆਂ ਜਿੰਨੀਆਂ ਵੀ ਪਿਕਸ ਨੇ, ਉਹ ਲੀਗਲ ਇਸ਼ੂ ਦੇ ਚਲਦੇ ਮੈਂ ਉਸ ਨੂੰ ਬਲਰ ਕਰਕੇ ਦਿਖਾਵਾਂਗਾ, ਕਿਉਂਕਿ ਹਜੇ ਇਹ ਕੇਸ ਜਿਹੜਾ ਹੈ ਅੰਡਰ ਇਨਵੈਸਟੀਗੇਸ਼ਨ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਸਾਡੇ ਕਰਕੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਕੋਈ ਜ਼ਿੱਲਤ ਦਾ ਸਾਹਮਣਾ ਕਰਨਾ ਪਵੇ। ਦਰਅਸਲ ਸਾਡੇ ਦੇਸ਼ ਦੇ ਵਿੱਚ ਇੱਕ ਡਾਕਟਰੀ ਦਾ ਐਗਜ਼ਾਮ ਹੁੰਦਾ ਹੈ, ਜਿਸ ਨੂੰ ਨੀਟ ਕਿਹਾ ਜਾਂਦਾ ਹੈ, ਜਿਸ ਨੂੰ ਪਾਸ ਕਰਨ ਤੋਂ ਬਾਅਦ ਡਾਕਟਰੀ ਕੋਰਸਾਂ ਦੇ ਵਿੱਚ ਦਾਖਲਾ ਮਿਲਦਾ ਹੈ ਤੇ ਇਹੀ ਐਗਜ਼ਾਮ ਨੂੰ ਪਾਸ ਕਰਕੇ ਬੱਚੇ ਅਲੱਗ-ਅਲੱਗ ਕਾਲਜਾਂ ਦੇ ਵਿੱਚ ਡਾਕਟਰ ਦੀ ਪੜ੍ਹਾਈ ਕਰਨ ਲਈ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਆਰਜੀ ਕਰ ਮੈਡੀਕਲ ਹਸਪੀਟਲ, ਜੋ ਕਿ ਕੋਲਕਾਤਾ ਦੇ ਵਿੱਚ ਹੈ, ਉਸ ਦੇ ਵਿੱਚ ਵੀ ਇੱਕ ਲੜਕੀ ਆਉਂਦੀ ਹੈ ਜਿਸ ਦੀ ਉਮਰ ਕਰੀਬ 31 ਸਾਲ ਦੀ ਸੀ, ਜਿਸ ਨੇ ਬੜੀ ਹੀ ਮਿਹਨਤ ਦੇ ਨਾਲ ਬਹੁਤ ਪੜ੍ਹਾਈ ਕਰਨ ਤੋਂ ਬਾਅਦ ਇਹ ਮੁਕਾਮ ਹਾਸਲ ਕੀਤਾ ਸੀ, ਕਿਉਂਕਿ ਉਸ ਦੇ ਪੇਰੈਂਟਸ ਚਾਹੁੰਦੇ ਸਨ ਕਿ ਸਾਡੀ ਜਿਹੜੀ ਲੜਕੀ ਹੈ ਉਹ ਇੱਕ ਬਹੁਤ ਵੱਡੀ ਡਾਕਟਰ ਬਣੇ। ਉਸ ਲੜਕੀ ਦਾ ਵੀ ਇਹੀ ਸੁਪਨਾ ਸੀ ਕਿ ਮੈਂ ਆਪਣੇ ਮਾਤਾ-ਪਿਤਾ ਦਾ ਸੁਪਨਾ, ਜੋ ਕਿ ਡਾਕਟਰੀ ਵਾਲਾ ਸੁਪਨਾ ਹੈ, ਉਸ ਨੂੰ ਪੂਰਾ ਕਰਾਂ ਤੇ ਉਹਨਾਂ ਨੂੰ ਗਰੀਬੀ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਾਂ। ਉਸ ਲੜਕੀ ਦੇ ਪਿਤਾ ਕੋਲਕਾਤਾ ਤੋਂ 20 ਕਿਲੋਮੀਟਰ ਦੂਰ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਉਸ ਦੇ ਘਰ ਵਿੱਚ ਸਿਰਫ ਤਿੰਨ ਹੀ ਜੀ ਸਨ, ਇੱਕ ਜੂਨੀਅਰ ਡਾਕਟਰ ਲੜਕੀ, ਉਸ ਦੀ ਮਾਂ ਤੇ ਉਸ ਦੇ ਪਿਤਾ। ਇਸ ਲੜਕੀ ਦੇ ਪਿਤਾ ਪਿੰਡ ਦੇ ਵਿੱਚ ਹੀ ਇੱਕ ਯੂਨੀਫਾਰਮ ਵੇਚਣ ਦਾ ਕੰਮ ਕਰਦੇ ਸਨ ਤੇ ਇਸੇ ਯੂਨੀਫਾਰਮਾਂ ਨੂੰ ਵੇਚ ਕੇ ਉਹ ਆਪਣੇ ਘਰ ਦਾ ਖਰਚਾ ਚਲਾਉਂਦੇ ਸਨ ਤੇ ਨਾਲੇ ਹੀ ਆਪਣੀ ਬੇਟੀ ਦੀਆਂ ਫੀਸਾਂ ਵੀ ਭਰਦੇ ਸਨ।
ਹੌਲੀ ਹੌਲੀ ਕਰਕੇ ਇਸ ਲੜਕੀ ਨੇ ਆਪਣੀ MBBS ਦੀ ਪੜ੍ਹਾਈ ਨੂੰ ਪੂਰਾ ਕਰ ਲਿਆ ਸੀ ਤੇ ਇਸ ਤੋਂ ਬਾਅਦ ਉਹ ਆਰਜੀਕਰ ਕਾਲਜ ਦੇ ਵਿੱਚ ਆਪਣੀ PG ਦੀ ਸੈਕੰਡ ਈਅਰ ਦੇ ਵਿੱਚ ਪੜ੍ਹਾਈ ਕਰ ਰਹੀ ਸੀ। ਹੁਣ ਉਹ ਦਿਨ ਦੂਰ ਨਹੀਂ ਸੀ ਜਦੋਂ ਉਹਦੇ ਸਾਹਮਣੇ ਇੱਕ ਮੁਕਾਮ ਸੀ, ਜਿਹੜਾ ਕਿ ਉਹਨਾਂ ਦੇ ਪੇਰੈਂਟਸ ਦਾ ਸੁਪਨਾ ਸੀ, ਉਸ ਨੂੰ ਡਾਕਟਰ ਬਣਨਾ ਵੇਖਣਾ। ਉਹ ਸਿਰਫ ਹੁਣ ਡਾਕਟਰ ਬਣਨ ਹੀ ਵਾਲੀ ਸੀ ਤੇ ਉਹਨਾਂ ਸਾਰਿਆਂ ਦਾ ਸੁਪਨਾ ਪੂਰਾ ਹੋਣ ਵਾਲਾ ਸੀ। ਪਰ ਅਚਾਨਕ ਹੀ 9 ਅਗਸਤ ਦੀ ਸਵੇਰ ਨੂੰ ਸਾਰੇ ਸੁਪਨੇ ਟੁੱਟ ਕੇ ਚਕਨਾਚੂਰ ਹੋ ਜਾਂਦੇ ਨੇ, ਕਿਉਂਕਿ ਜਿਸ ਕੁੜੀ ਨਾਲ ਉਹਨਾਂ ਨੇ 8 ਅਗਸਤ ਦੀ ਰਾਤ ਨੂੰ ਗੱਲਬਾਤ ਕੀਤੀ ਸੀ, ਉਹ ਲੜਕੀ ਦਾ ਸਵੇਰੇ ਪਤਾ ਚੱਲਦਾ ਹੈ ਕਿ ਉਸ ਦੀ ਮੌਤ ਹੋ ਗਈ। ਰਾਤ ਨੂੰ ਜਦੋਂ ਮਾਤਾ-ਪਿਤਾ ਨੇ ਲੜਕੀ ਦੇ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਇਹ ਕਦੀ ਵੀ ਨਹੀਂ ਸੋਚਿਆ ਸੀ ਕਿ ਸਵੇਰੇ ਉਹਨਾਂ ਦੀ ਲੜਕੀ ਇਸ ਹਾਲਤ ਦੇ ਵਿੱਚ ਹੋਵੇਗੀ ਕਿ ਅਸੀਂ ਉਸ ਨੂੰ ਦੇਖ ਤੱਕ ਨਹੀਂ ਸਕਾਂਗੇ। ਦਰਅਸਲ ਇਹ ਲੜਕੀ ਦਾ ਨਾਮ ਸੀ ਡਾਕਟਰ ਮੋਮਿਤਾ ਰਾਜਨਾਥ। ਡਾਕਟਰ ਮੋਮਿਤਾ ਰਾਜਨਾਥ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਰਾਤ ਦੀ ਡਿਊਟੀ ਕਰ ਰਹੀ ਸੀ। ਉਹ ਪਿਛਲੇ ਕਈ ਦਿਨਾਂ ਤੋਂ ਨਾਈਟ ਸ਼ਿਫਟ ਦੇ ਵਿੱਚ ਡਿਊਟੀ ਕਰਦੀ ਸੀ। ਉਹ ਕਰੀਬ 10 ਵਜੇ ਦੇ ਆਸ-ਪਾਸ ਉਸ ਦੀ ਡਿਊਟੀ ਸ਼ੁਰੂ ਹੁੰਦੀ ਸੀ ਤੇ ਜਦੋਂ ਉਸ ਦੀ ਸ਼ਿਫਟ ਉਹ ਖਤਮ ਹੁੰਦੀ ਸੀ ਸਵੇਰ ਨੂੰ, ਤਾਂ ਉਹ ਸਿੱਧਾ ਆਪਣੇ ਘਰ ਹੀ ਜਾਂਦੀ ਸੀ, ਕਿਉਂਕਿ ਇਹ ਜਿਹੜਾ ਹਸਪੀਟਲ ਸੀ ਉਹ ਵੀ ਇੱਕ ਰੈੱਡ ਏਰੀਏ ਦੇ ਵਿੱਚ ਸੀ। ਤੇ 8 ਅਗਸਤ ਨੂੰ ਜਿਸ ਤਰ੍ਹਾਂ ਹੀ ਉਹ ਆਪਣੀ ਡਿਊਟੀ ਤੇ ਪਹੁੰਚਦੀ ਹੈ, ਉਸਨੇ ਸਭ ਤੋਂ ਪਹਿਲਾਂ ਰੂਟੀਨ ਦੀ ਤਰ੍ਹਾਂ ਆਪਣੇ ਪੇਸ਼ੈਂਟ ਨੂੰ ਦੇਖਿਆ। ਇਹਨਾਂ ਨੂੰ ਅਟੈਂਡ ਕਰਦੇ ਕਰਦੇ ਉਸ ਨੂੰ ਲਗਭਗ ਰਾਤ ਦੇ 2 ਵੱਜ ਗਏ, ਕਿਉਂਕਿ ਰਾਤ ਦੇ 2 ਵਜੇ ਮਰੀਜ਼ਾਂ ਤੇ ਮਰੀਜ਼ਾਂ ਦੇ ਆਉਣ ਵਾਲੇ ਰਿਸ਼ਤੇਦਾਰਾਂ ਦੀ ਵੀ ਭੀੜ ਜਿਹੜੀ ਉਹ ਘੱਟ ਹੋ ਜਾਂਦੀ ਹੈ। ਤੇ ਲਗਭਗ 2 ਵਜੇ ਦੇ ਕਰੀਬ ਹੀ ਮਮਤਾ ਨੇ ਬੈਠ ਕੇ ਆਪਣੇ ਬਾਕੀ ਡਾਕਟਰਾਂ ਦੇ ਨਾਲ ਰਾਤ ਦਾ ਖਾਣਾ ਖਾਧਾ। ਅਕਸਰ ਹੀ ਜਦੋਂ ਰਾਤ ਨੂੰ ਡਾਕਟਰ ਆਪਣੀ ਡਿਊਟੀ ਕਰਨ ਤੋਂ ਬਾਅਦ ਥੋੜ੍ਹਾ ਥੱਕ ਜਾਂਦੇ ਨੇ ਤਾਂ ਹਸਪੀਟਲ ਦੇ ਵਿੱਚ ਇੱਕ ਸੈਮੀਨਾਰ ਹਾਲ ਬਣਾਇਆ ਗਿਆ ਸੀ, ਉਹਦੇ ਵਿੱਚ ਜਾ ਕੇ ਉਹ ਰੈਸਟ ਕਰਦੇ ਸਨ, ਕਿਉਂਕਿ ਜਿਹੜਾ ਹਸਪੀਟਲ ਦੇ ਵਿੱਚ ਜਦੋਂ ਵੀ ਕੋਈ ਸੈਮੀਨਾਰ ਹੁੰਦਾ ਸੀ, ਕੋਈ ਫੰਕਸ਼ਨ ਹੁੰਦਾ ਸੀ, ਤਾਂ ਇਸੇ ਹਾਲ ਦੇ ਵਿੱਚ ਹੀ ਕੀਤਾ ਜਾਂਦਾ ਸੀ। ਇਹ ਜਿਹੜਾ ਸੈਮੀਨਾਰ ਹਾਲ ਸੀ, ਇਹ ਹਸਪੀਟਲ ਦੀ ਚੌਥੀ ਮੰਜ਼ਿਲ ਦੇ ਵਿੱਚ ਸੀ। ਇੱਕ ਤਾਂ ਇੱਕ ਅਜੀਬ ਗੱਲ ਹੈ ਕਿ ਐਡਾ ਵੱਡਾ ਹਸਪੀਟਲ, ਉਹ ਵੀ ਇੰਨਾ ਫੇਮਸ, ਪਰ ਇੱਥੇ ਡਾਕਟਰਾਂ ਦੇ ਰਹਿਣ ਵਾਸਤੇ, ਰੈਸਟ ਕਰਨ ਵਾਸਤੇ ਕੋਈ ਵੀ ਇਹੋ ਜਿਹਾ ਰੂਮ ਨਹੀਂ ਬਣਾਇਆ ਗਿਆ ਸੀ ਜਿੱਥੇ ਉਹ ਆਰਾਮ ਕਰ ਸਕਣ। ਉਸ ਦਿਨ ਮਮਤਾ ਦੇਵਨਾਥ ਵੀ ਇਸੇ ਤਰ੍ਹਾਂ ਹੀ ਰਾਤ ਦਾ ਖਾਣਾ ਖਾਣ ਤੋਂ ਬਾਅਦ ਕਰੀਬ 2 ਤੋਂ 3 ਵਜੇ ਦੇ ਵਿੱਚ ਵਿੱਚ, ਯਾਨੀ ਕਿ 2:30 ਵਜੇ ਦੇ ਕਰੀਬ, ਇਹ ਆਪਣੇ ਬਾਕੀ ਡਾਕਟਰਾਂ ਨੂੰ ਗੁੱਡ ਨਾਈਟ ਕਹਿ ਕੇ ਫੋਰਥ ਫਲੋਰ ਯਾਨੀ ਕਿ ਸੈਮੀਨਾਰ ਹਾਲ ਵੱਲ ਚੱਲ ਪੈਂਦੀ ਹੈ ਆਰਾਮ ਕਰਨ ਵਾਸਤੇ। ਪਰ ਸਵੇਰ ਨੂੰ ਇਹ ਆਪਣੀ ਵਾਰਡ ਦੇ ਵਿੱਚ ਵਾਪਸ ਨਹੀਂ ਜਾਂਦੀ। ਬਾਕੀ ਜਿਹੜੇ ਡਾਕਟਰ ਸਨ ਉਹਨਾਂ ਨੂੰ ਵੀ ਇਹ ਪਤਾ ਨਹੀਂ ਚੱਲਦਾ ਕਿ ਵਾਕਈ ਮਮਤਾ ਕਿੱਥੇ ਹੈ। ਉਹ ਸੋਚਦੇ ਰਹਿ ਗਏ ਕਿ ਸਵੇਰ ਹੁੰਦਿਆਂ ਹੀ ਸਾਰੇ ਸ਼ਾਇਦ ਮਮਤਾ ਆਪਣੇ ਘਰ ਚਲੀ ਗਈ ਹੋਵੇਗੀ। ਤੇ 3 ਵਜੇ ਤੋਂ ਲੈ ਕੇ ਸਵੇਰ 8 ਵਜੇ ਤੱਕ ਉਸ ਹਸਪੀਟਲ ਦਾ ਜਿਹੜਾ ਮਾਹੌਲ ਸੀ ਉਹ ਬਿਲਕੁਲ ਸ਼ਾਂਤ ਸੀ। ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਕੋਈ ਘਟਨਾ ਵਾਪਰ ਚੁੱਕੀ ਹੈ। ਪਰ ਜਦੋਂ ਹੀ 8:30 ਵਜਦੇ ਨੇ, ਹਸਪੀਟਲ ਦਾ ਇੱਕ ਸਟਾਫ ਦਾ ਮੈਂਬਰ ਉਸ ਸੈਮੀਨਾਰ ਹਾਲ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦਾ ਹੈ, ਤਾਂ ਉਹ ਅੰਦਰ ਜਾ ਕੇ ਜਦੋਂ ਵੇਖਦਾ ਹੈ ਤਾਂ ਉਹਦੀ ਚੀਕ ਨਿਕਲ ਜਾਂਦੀ ਹੈ।
ਕਿਉਂਕਿ ਅੰਦਰ ਸਾਹਮਣੇ ਉਹਦੇ ਇੱਕ ਗੱਦਾ ਪਿਆ ਸੀ। ਗੱਦੇ ਉੱਪਰ ਇੱਕ ਲੜਕੀ ਜਿਹੜੀ ਸੀ ਉਹ ਲੰਮੇ ਪਈ ਹੋਈ ਸੀ। ਥੋੜ੍ਹਾ ਜਿਹਾ ਅੱਗੇ ਜਾ ਕੇ ਜਦੋਂ ਵੇਖਦਾ ਹੈ ਤੇ ਉਸ ਲੜਕੀ ਦੇ ਆਲੇ ਦੁਆਲੇ ਖੂਨ ਪਿਆ ਹੋਇਆ ਸੀ। ਉਹ ਆਦਮੀ ਚੀਕਾਂ ਮਾਰਦਾ ਹੋਇਆ, ਘਬਰਾਇਆ ਹੋਇਆ ਉਸ ਸੈਮੀਨਾਰ ਹਾਲ ਦੇ ਵਿੱਚੋਂ ਬਾਹਰ ਭੱਜਦਾ ਹੈ ਤੇ ਉਸ ਦੀਆਂ ਚੀਕਾਂ ਜਿਹੜੀਆਂ ਨੇ ਉਹ ਬਾਕੀ ਸਟਾਫ ਤੱਕ ਵੀ ਪਹੁੰਚ ਜਾਂਦੀਆਂ ਨੇ। ਤੇ ਥੋੜ੍ਹੀ ਦੇਰ ਵਿੱਚ ਹੀ ਸੈਮੀਨਾਰ ਹਾਲ ਦੇ ਵਿੱਚ ਸਾਰੇ ਹਸਪੀਟਲ ਦੇ ਜਿੰਨਾ ਵੀ ਜੂਨੀਅਰ ਸਟਾਫ ਸੀ, ਬਾਕੀ ਸਟਾਫ ਸੀ, ਉਹ ਇਕੱਠੇ ਹੋ ਜਾਂਦੇ ਨੇ। ਤੇ ਸੈਮੀਨਾਰ ਹਾਲ ਦੇ ਵਿੱਚ ਜਦੋਂ ਇਹ ਬਾਕੀ ਸਟਾਫ ਪਹੁੰਚਦਾ ਹੈ ਤਾਂ ਉੱਥੋਂ ਦਾ ਮਾਹੌਲ ਵੇਖ ਕੇ ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਮਮਤਾ ਦੇਵਨਾਥ, ਜੋ ਕਿ ਉਸ ਹਸਪੀਟਲ ਦੀ ਜੂਨੀਅਰ ਡਾਕਟਰ ਸੀ, ਉਹ ਸਾਹਮਣੇ ਪਈ ਹੋਈ ਸੀ। ਉਸ ਦੀ ਬੋਡੀ ਲਹੂ ਲੁਹਾਨ ਪਈ ਹੋਈ ਸੀ। ਉਸ ਦੇ ਸਰੀਰ ਦੇ ਉੱਤੇ ਉੱਪਰ ਵਾਲੇ ਜਿਹੜੇ ਕੱਪੜੇ ਸੀ ਉਹ ਤਾਂ ਸਨ, ਪਰ ਹੇਠਾਂ ਵਾਲੇ ਜਿਹੜੇ ਕੱਪੜੇ ਉਹ ਕੋਈ ਵੀ ਨਹੀਂ ਸੀ। ਉਹ ਅਰਧ ਨੰਗਨ ਅਵਸਥਾ ਦੇ ਵਿੱਚ ਪਈ ਹੋਈ ਸੀ ਤੇ ਮਮਤਾ ਦੇ ਜਿਹੜੇ ਚਿਹਰੇ ਤੋਂ ਲੈ ਕੇ ਪੈਰਾਂ ਤੱਕ ਕੋਈ ਸਰੀਰ ਦੇ ਉੱਤੇ ਇਹੋ ਜਿਹੀ ਜਗ੍ਹਾ ਨਹੀਂ ਸੀ ਜਿੱਥੇ ਸੱਟ ਦਾ ਨਿਸ਼ਾਨ ਤੇ ਦੰਦਾਂ ਦਾ ਨਿਸ਼ਾਨ ਨਹੀਂ ਸੀ। ਉਹਦੀਆਂ ਦੋਨਾਂ ਅੱਖਾਂ ਤੇ ਮੱਥੇ ਦੇ ਵਿੱਚੋਂ ਖੂਨ ਵਗ ਰਿਹਾ ਸੀ, ਯਾਨੀ ਕਿ ਉਹਦੀ ਪੂਰੀ ਬੋਡੀ ਦੇ ਵਿੱਚੋਂ ਖੂਨ ਸਿਮ ਰਿਹਾ ਸੀ। ਹਸਪੀਟਲ ਦੇ ਸਟਾਫ ਮੈਂਬਰ ਨੇ ਫਟਾਫਟ ਮਮਤਾ ਦੇ ਉੱਪਰ ਕੱਪੜਾ ਪਾਇਆ। ਜ਼ਿਆਦਾਤਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੋਡੀ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਪਰ ਮਮਤਾ ਜੋ ਕਿ ਪਹਿਲਾਂ ਤੋਂ ਹੀ ਹਸਪੀਟਲ ਦੇ ਵਿੱਚ ਸੀ, ਇਸ ਲਈ ਡਾਕਟਰਾਂ ਨੇ ਦੂਰ ਤੋਂ ਹੀ ਵੇਖ ਕੇ ਦੱਸ ਦਿੱਤਾ ਸੀ ਕਿ ਉਹਦੇ ਜਿਹੜੇ ਸਾਹ ਨੇ ਉਹ ਰੁਕ ਚੁੱਕੇ ਨੇ। ਇਸ ਤੋਂ ਬਾਅਦ ਟ੍ਰੇਨੀ ਡਾਕਟਰ ਮਮਤਾ ਦੀ ਲਾਸ਼ ਨੂੰ ਮੁਰਦਾ ਘਰ ਲਿਜਾਇਆ ਗਿਆ। ਪਹਿਲਾਂ ਤਾਂ ਇਸ ਕੇਸ ਨੂੰ ਇਸ ਕਾਲਜ ਦੇ ਚੈਸਟ ਸੁਪਰਡੈਂਟ ਨੇ ਦਬਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ ਕਿ ਮਮਤਾ ਨੇ ਆਤਮ ਹੱਤਿਆ ਕੀਤੀ ਹੈ, ਪਰ ਮਮਤਾ ਦੀ ਲਾਸ਼ ਨੂੰ ਜਿਸ ਤਰ੍ਹਾਂ ਡਾਕਟਰਾਂ ਨੇ, ਜਿਸ ਜੂਨੀਅਰ ਸਟਾਫ ਨੇ ਦੱਸਿਆ ਸੀ ਕਿ ਉਹ ਸਟਾਰਟਿੰਗ ਤੋਂ ਹੀ ਇਹੀ ਕਹਿ ਰਹੇ ਸੀ ਕਿ ਇਹ ਸਿਰਫ ਕਤਲ ਨਹੀਂ ਹੈ, ਬਲਕਿ ਇਸ ਨਾਲ ਇੱਕ ਬਹੁਤ ਦਰਿੰਦਗੀ ਭਰਿਆ ਰੇਪ ਵੀ ਹੋਇਆ ਹੈ। ਇਸੇ ਦੌਰਾਨ ਹੀ ਮਮਤਾ ਦੀ ਸ਼ੁਰੂਆਤੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਤੋਂ ਸਾਫ਼-ਸਾਫ਼ ਪਤਾ ਚੱਲਦਾ ਹੈ ਕਿ ਇਸ ਨਾਲ ਬਹੁਤ ਹੀ ਵੱਡੀ ਦਰਿੰਦਗੀ ਭਰਿਆ ਬਲਾਤਕਾਰ ਕਰਨ ਤੋਂ ਬਾਅਦ ਇਸ ਦਾ ਕਤਲ ਹੋਇਆ ਹੈ। ਪੋਸਟਮਾਰਟਮ ਰਿਪੋਰਟ ਦੇ ਮੁਤਾਬਿਕ ਜੂਨੀਅਰ ਡਾਕਟਰ ਦੀਆਂ ਦੋਨਾਂ ਅੱਖਾਂ ਦੇ ਵਿੱਚੋਂ ਖੂਨ ਵਗ ਰਿਹਾ ਸੀ, ਉਸਦੇ ਚਿਹਰੇ ਦੇ ਵਿੱਚੋਂ ਵੀ ਖੂਨ ਵਗ ਰਿਹਾ ਸੀ, ਉਸਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਵੀ ਖੂਨ ਰਿਸ ਰਿਹਾ ਸੀ, ਉਸਦੀ ਗਰਦਨ ਵੀ ਟੁੱਟੀ ਹੋਈ ਸੀ, ਉਸਦੀ ਜਿਹੜੀ ਇੱਕ ਰਿੰਗ ਫਿੰਗਰ ਹੁੰਦੀ ਹੈ ਉਹ ਵੀ ਪੂਰੀ ਤਰ੍ਹਾਂ ਟੁੱਟੀ ਹੋਈ ਸੀ ਤੇ ਜਿਹੜੇ ਉਹਦੇ ਲਿਪਸ ਸੀ ਉਹ ਵੀ ਜ਼ਖਮੀ ਸਨ, ਉਹਨਾਂ ਦੇ ਵਿੱਚੋਂ ਵੀ ਖੂਨ ਰਿਸ ਰਿਹਾ ਸੀ। ਉਸਦੇ ਪੂਰੇ ਸਰੀਰ ਤੇ ਦੰਦਾਂ ਦੇ ਨਿਸ਼ਾਨ ਸੀ, ਜਿਸ ਤਰ੍ਹਾਂ ਕਿਸੇ ਨੇ ਨੋਚ-ਨੋਚ ਕੇ ਉਸ ਨੂੰ ਖਾਧਾ ਹੋਵੇ। ਉਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਲਿਖਿਆ ਸੀ ਕਿ ਇਹ ਸਭ ਕਰਨ ਤੋਂ ਬਾਅਦ ਸ਼ਾਇਦ ਉਹਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ ਸੀ। ਪਰ ਇਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਕਈ ਚੀਜ਼ਾਂ ਇਹੋ ਜਿਹੀਆਂ ਸਨ ਜਿਹੜੀਆਂ ਹਜੇ ਤੱਕ ਕਲੀਅਰ ਨਹੀਂ ਹੋਈਆਂ ਸੀ।
ਜਿਸ ਤਰ੍ਹਾਂ ਇਹਦੇ ਵਿੱਚ ਲਿਖਿਆ ਗਿਆ ਸੀ ਕਿ ਉਸ ਦੇ ਨਾਲ ਇੱਕ ਦਰਿੰਦਗੀ ਭਰਿਆ ਬਲਾਤਕਾਰ ਹੋਇਆ ਹੈ, ਪਰ ਉਹਦੇ ਵਿੱਚ ਇਹ ਕਲੀਅਰ ਨਹੀਂ ਕੀਤਾ ਗਿਆ ਸੀ ਕਿ ਇਹ ਜਿਹੜੀ ਜ਼ਬਰਦਸਤੀ ਹੋਈ ਹੈ ਉਸ ਦੀ ਮੌਤ ਤੋਂ ਪਹਿਲਾਂ ਹੋਈ ਹੈ ਜਾਂ ਉਸ ਦੀ ਮੌਤ ਤੋਂ ਬਾਅਦ ਹੋਈ ਹੈ। ਜਦੋਂ ਇਹ ਪੋਸਟਮਾਰਟਮ ਰਿਪੋਰਟ ਡਾਕਟਰਾਂ ਦੇ ਸਾਹਮਣੇ ਆਈ ਤਾਂ ਉਹਨਾਂ ਦਾ ਗੁੱਸਾ, ਜਿਹੜੇ ਉਹ ਚੁੱਪ ਬੈਠੇ ਸੀ, ਉਹ ਆਪੇ ਤੋਂ ਬਾਹਰ ਹੋ ਗਏ ਤੇ ਉਹਨਾਂ ਨੇ ਧਰਨੇ ਲਾਣੇ ਸ਼ੁਰੂ ਕਰ ਦਿੱਤੇ ਤੇ ਇਹ ਕਿਹਾ ਕਿ ਜੇਕਰ ਅਸੀਂ ਸਰਕਾਰੀ ਹਸਪੀਟਲ ਦੇ ਵਿੱਚ ਸੁਰੱਖਿਅਤ ਨਹੀਂ ਹਾਂ ਤਾਂ ਫਿਰ ਕਿੱਥੇ ਰਹਿ ਸਕਦੇ ਹਾਂ। ਤੇ ਇਸ ਤੋਂ ਬਾਅਦ ਪੁਲਿਸ ਦੇ ਉੱਤੇ ਕਾਫੀ ਦਬਾਅ ਆ ਗਿਆ। ਪਹਿਲਾਂ ਪਹਿਲਾਂ ਤਾਂ ਪੁਲਿਸ ਨੇ ਇਸ ਨੂੰ ਨਾਰਮਲ ਕੇਸ ਹੀ ਸਮਝਿਆ ਸੀ ਤੇ ਥੋੜ੍ਹੀ ਅਣਗਹਿਲੀਆਂ ਕੀਤੀਆਂ ਸਨ, ਪਰ ਜਦੋਂ ਹੀ ਇਹ ਕੇਸ ਚੀਫ ਮਿਨਿਸਟਰ ਤੱਕ ਪਹੁੰਚਿਆ ਤਾਂ ਉੱਪਰ ਤੋਂ ਦਬਾਅ ਪਿਆ ਤਾਂ ਫਿਰ ਪੁਲਿਸ ਹਰਕਤ ਦੇ ਵਿੱਚ ਆਈ। ਪੁਲਿਸ ਨੇ ਇੱਕ ਸਪੈਸ਼ਲ ਟੀਮ ਬਣਾਈ ਤੇ ਤਹਿਕੀਕਾਤ ਸ਼ੁਰੂ ਕੀਤੀ। ਜਦੋਂ ਇਸ ਦੀ ਤਹਿਕੀਕਾਤ ਸ਼ੁਰੂ ਹੋਈ ਤਾਂ ਇਸ ਕੇਸ ਦੀਆਂ ਗੁੱਥੀਆਂ ਸੁਲਝਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਉਸ ਸੈਮੀਨਾਰ ਹਾਲ ਦੀ ਜਾਂਚ ਇਹਨਾਂ ਨੇ ਸ਼ੁਰੂ ਕੀਤੀ, ਕਿਉਂਕਿ ਉਸ ਸੈਮੀਨਾਰ ਹਾਲ ਦੇ ਵਿੱਚ ਕੋਈ ਵੀ CCTV camera ਨਹੀਂ ਸੀ ਤੇ ਇਸ ਕਰਕੇ ਇਹ ਨਹੀਂ ਪਤਾ ਚੱਲ ਰਿਹਾ ਸੀ ਕਿ ਵਾਕਈ ਉਸ ਸੈਮੀਨਾਰ ਹਾਲ ਦੇ ਵਿੱਚ ਕੀ ਕੁਝ ਹੋਇਆ ਸੀ ਤੇ ਉਸ ਸੈਮੀਨਾਰ ਹਾਲ ਦੇ ਵਿੱਚ ਆਖਿਰ ਕੌਣ-ਕੌਣ ਗਿਆ ਸੀ। ਕੋਲਕਾਤਾ ਪੁਲਿਸ ਨੇ ਉਸ ਰਾਤ ਜਿਨ੍ਹਾਂ ਦੀ ਡਾਕਟਰਾਂ ਦੀ ਡਿਊਟੀ ਸੀ, ਉਹਨਾਂ ਸਾਰਿਆਂ ਕੋਲੋਂ ਪੁੱਛਗਿੱਛ ਕੀਤੀ। ਪੁਲਿਸ ਨੇ ਉਸ ਸੈਮੀਨਾਰ ਹਾਲ ਵੱਲ ਜਾਂਦੇ ਐਗਜ਼ਿਟ ਤੇ ਐਂਟਰੀ ਗੇਟ ਤੇ ਨਜ਼ਰ ਮਾਰੀ। ਇਤਫਾਕ ਨਾਲ ਉਸ ਦੇ ਰਸਤੇ ਦੇ ਵਿੱਚ ਦੋ ਕੈਮਰੇ ਲੱਗੇ ਹੋਏ ਸਨ, ਉਹ ਉਹਨਾਂ ਨੂੰ ਮਿਲ ਜਾਂਦੇ ਹਨ। ਉਸ ਕੈਮਰਿਆਂ ਦੀ CCTV footage ਦੇਖੀ ਜਾਂਦੀ ਹੈ ਤਾਂ ਉਸ ਤੋਂ ਇਹ ਪਤਾ ਚੱਲਦਾ ਹੈ ਕਿ ਇਸ ਟਾਈਮ ਦੇ ਇਰਦ ਗਿਰਦ ਹਸਪੀਟਲ ਦੇ ਕਾਫੀ ਸਟਾਫ ਮੈਂਬਰ ਉਸ ਸੈਮੀਨਾਰ ਹਾਲ ਦੇ ਵਿੱਚ ਗਏ ਸਨ ਤੇ ਉੱਥੋਂ ਵਾਪਸ ਵੀ ਆਏ ਸਨ। ਹੁਣ ਇੱਕ ਚੁਣੌਤੀ ਭਰਿਆ ਕੰਮ ਇਹ ਸੀ ਕਿ ਇਹਨਾਂ ਵਿੱਚੋਂ ਉਹ ਸ਼ੱਕੀ ਬੰਦਾ ਕੱਢਣਾ ਕਿ ਜਿਸਨੇ ਇਹ ਹਰਕਤ ਕੀਤੀ ਸੀ। ਫਿਰ ਇਹਨਾਂ ਨੇ ਕੀ ਕੀਤਾ ਕਿ ਡਿਪਾਰਟਮੈਂਟ ਦੇ ਸਾਰੇ ਹੈੱਡਾਂ ਨੂੰ ਬੁਲਾਇਆ ਤੇ ਸਾਰੇ ਆਪਣੇ ਸਟਾਫ ਨੂੰ ਆਇਡੈਂਟੀਫਾਈ ਕਰਨ ਲਈ ਕਿਹਾ। ਲਗਭਗ ਸਾਰੇ ਬੰਦੇ ਹੀ ਸਟਾਫ ਮੈਂਬਰ ਦੇ ਹੀ ਸਨ, ਸਿਵਾਏ ਇੱਕ ਬੰਦੇ ਦੇ। ਉਸ ਬੰਦੇ ਬਾਰੇ ਜਦੋਂ ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਕੋਈ ਸਟਾਫ ਮੈਂਬਰ ਤਾਂ ਨਹੀਂ ਹੈ, ਪਰ ਇੱਕ ਸਮਾਜ ਸੇਵਕ ਹੈ। ਲੋਕਾਂ ਦੀ ਮਦਦ ਕਰਨ ਵਾਸਤੇ ਇਹ ਅਕਸਰ ਹੀ ਹਸਪੀਟਲ ਦੇ ਵਿੱਚ ਆਉਂਦਾ ਜਾਂਦਾ ਹੈ ਤੇ ਉਹ ਬੰਦਾ ਕਲਕੱਤਾ ਪੁਲਿਸ ਦੇ ਨਾਲ ਵੀ ਕੰਮ ਕਰਦਾ ਸੀ, ਉਹਨਾਂ ਨੂੰ ਬਾਹਰੀ ਸੂਚਨਾ ਲਿਆ ਕੇ ਦਿੰਦਾ ਸੀ। ਉਸ ਬੰਦੇ ਦਾ ਨਾਮ ਸੀ ਸੰਜੇ ਰੋਏ। ਜਦੋਂ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਆਖਰ ਉਸ ਰਾਤ ਇਹ ਸੰਜੇ ਰੋਏ ਇਸ ਹਸਪੀਟਲ ਦੇ ਵਿੱਚ ਕੀ ਕਰਨ ਆਇਆ ਸੀ, ਤਾਂ ਸਟਾਫ ਮੈਂਬਰ ਨੇ ਦੱਸਿਆ ਕਿ ਸੰਜੇ ਰੋਏ ਅਕਸਰ ਹੀ ਇਸ ਹਸਪੀਟਲ ਦੇ ਵਿੱਚ ਆਉਂਦਾ ਜਾਂਦਾ ਸੀ। ਜਿਨ੍ਹਾਂ ਮਰੀਜ਼ਾਂ ਨੂੰ ਉਸਨੇ ਦਾਖਲ ਕਰਵਾਇਆ ਹੁੰਦਾ ਸੀ, ਉਹਨਾਂ ਦਾ ਹਾਲ ਚਾਲ ਦੇਖਣ ਵਾਸਤੇ ਉਹ ਅਕਸਰ ਹੀ ਹਸਪੀਟਲ ਆਉਂਦਾ ਜਾਂਦਾ ਸੀ। ਹਜੇ ਜਾਂਚ ਚੱਲ ਹੀ ਰਹੀ ਹੁੰਦੀ ਹੈ, ਪੁਲਿਸ ਦੇ ਇੱਕ ਅਫਸਰ ਦੀ ਨਜ਼ਰ ਜਾਂਦੀ ਹੈ ਸੰਜੇ ਦੇ ਗਰਦਨ ਦੇ ਉੱਪਰ, ਜਿੱਥੇ ਉਸਨੇ ਬਲੂਟੁੱਥ ਨਾਮ ਦੀ ਇੱਕ ਜਿਹੜੀ ਡਿਵਾਈਸ ਹੁੰਦੀ ਹੈ ਉਹ ਗਲੇ ਦੇ ਵਿੱਚ ਪਾਈ ਹੋਈ ਸੀ। ਜਦੋਂ ਉਸ ਡਾਕਟਰ ਦੀ ਲਾਸ਼ ਮਿਲੀ ਸੀ ਤਾਂ ਉਸ ਦੇ ਲਾਗੋਂ ਇੱਕ ਲੈਪਟਾਪ, ਇੱਕ ਫੋਨ, ਇੱਕ ਬਲੂਟੁੱਥ ਹੈੱਡਫੋਨ ਜਿਹੜੇ ਨੇ ਉਹ ਵੀ ਮਿਲੇ ਸਨ। ਪਰ ਜਦੋਂ ਪੁਲਿਸ ਵਾਲਿਆਂ ਨੇ ਉਹ ਬਲੂਟੁੱਥ ਵਾਲੇ ਜਿਹੜੇ ਹੈੱਡਫੋਨ ਹੈ ਉਹ ਡਾਕਟਰ ਦੇ ਮੋਬਾਈਲ ਦੇ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਜਿਹੜੇ ਬਲੂਟੁੱਥ ਹੈੱਡਫੋਨ ਹੈ ਉਹ ਮੋਬਾਈਲ ਦੇ ਨਾਲ ਅਟੈਚ ਨਹੀਂ ਹੋਏ ਸੀ।
ਜਦੋਂ ਪੁਲਿਸ ਵਾਲਿਆਂ ਨੇ ਬਾਕੀ ਸਟਾਫ ਮੈਂਬਰਾਂ ਦੇ ਮੋਬਾਈਲ ਦੇ ਨਾਲ ਵੀ ਉਹ ਬਲੂਟੁੱਥ ਹੈੱਡਫੋਨ ਜਿਹੜੇ ਅਟੈਚ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਦੇ ਨਾਲ ਵੀ ਉਹ ਅਟੈਚ ਨਹੀਂ ਹੋਏ ਸਨ, ਜਿਸ ਤੋਂ ਇਹ ਪਤਾ ਚੱਲਦਾ ਸੀ ਕਿ ਜਿਸ ਦੇ ਉਹ ਬਲੂਟੁੱਥ ਹੈੱਡਫੋਨ ਸਨ, ਉਸ ਨੇ ਹੀ ਉਸ ਡਾਕਟਰ ਦਾ ਕਤਲ ਤੇ ਰੇਪ ਕੀਤਾ ਹੈ। ਜਦੋਂ ਪੁਲਿਸ ਵਾਲੇ ਇਹ CCTV footage ਜਦੋਂ ਦੇਖ ਰਹੇ ਹੁੰਦੇ ਨੇ, ਤੇ ਜਿਹੜਾ ਸੰਜੇ ਰੋਏ ਜਦੋਂ ਉਹ ਸੈਮੀਨਾਰ ਹਾਲ ਵੱਲ ਜਾਂਦਾ ਹੈ ਤੇ ਉਹਦੇ ਗਲੇ ਵਿੱਚ ਉਹ ਬਲੂਟੁੱਥ ਹੈੱਡਫੋਨ ਜਿਹੜੇ ਉਹ ਪਾਏ ਹੁੰਦੇ ਸਨ, ਤੇ ਜਦੋਂ ਲਗਭਗ ਉਹ 40 ਮਿੰਟ ਬਾਅਦ ਬਾਹਰ ਆਉਂਦਾ ਹੈ ਤਾਂ ਉਹਦੇ ਗਲੇ ਦੇ ਵਿੱਚ ਉਹ ਹੈੱਡਫੋਨ ਜਿਹੜੇ ਉਹ ਨਹੀਂ ਹੁੰਦੇ ਹਨ। ਤੇ ਜਿਹੜਾ ਸੰਜੇ ਰੋਏ ਦਾ ਜਾਣ ਦਾ ਟਾਈਮ ਸੀ ਉਸ ਸੈਮੀਨਾਰ ਹਾਲ ਦੇ ਵਿੱਚ, ਉਹ ਵੀ ਲਗਭਗ 3:20 ਮਿੰਟ ਦਾ ਸੀ। ਇਸ ਤੋਂ ਬਾਅਦ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਸੰਜੇ ਰੋਏ ਨੂੰ ਗ੍ਰਿਫਤਾਰ ਤਾਂ ਕਰ ਲਿਆ। ਜਦੋਂ ਪੁਲਿਸ ਨੇ ਸੰਜੇ ਰਾਏ ਨੂੰ ਗ੍ਰਿਫਤਾਰ ਕਰਕੇ ਲਿਆ ਰਹੀ ਸੀ, ਤਾਂ ਉਸ ਸਮੇਂ ਸੰਜੇ ਰੋਏ ਨੇ ਸ਼ਰਾਬ ਪੀਤੀ ਹੋਈ ਸੀ, ਨਸ਼ੇ ਦੀ ਹਾਲਤ ਵਿੱਚ ਸੀ। ਉਸੇ ਵਕਤ ਹੀ ਇੱਕ ਪੁਲਿਸ ਕਰਮਚਾਰੀ ਨੇ ਸੰਜੇ ਰੋਏ ਦਾ ਮੋਬਾਈਲ ਫੜ ਕੇ ਉਹ ਬਲੂਟੁੱਥ ਜਿਹੜੇ ਆ ਉਹਦੇ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕੀਤੀ, ਤੇ ਹੈਰਾਨੀ ਦੀ ਗੱਲ ਹੈ ਕਿ ਉਹ ਜਿਹੜੇ ਬਲੂਟੁੱਥ ਹੈ ਸੰਜੇ ਰੋਏ ਦੇ ਮੋਬਾਈਲ ਦੇ ਨਾਲ ਕਨੈਕਟ ਵੀ ਹੋ ਗਏ। ਜਦੋਂ ਉਸ ਤੋਂ ਬਾਅਦ ਉਹਦਾ ਨਸ਼ਾ ਉਤਰਦਾ ਹੈ ਤਾਂ ਪੁਲਿਸ ਉਸ ਦੀ ਪੁੱਛਗਿੱਛ ਕਰਦੀ ਹੈ, ਤਾਂ ਉਸਦੇ ਫੋਨ ਨੂੰ ਵੀ ਪੂਰੀ ਤਰ੍ਹਾਂ ਖੰਗਾਲਿਆ ਜਾਂਦਾ ਹੈ ਤੇ ਉਹਦੇ ਫੋਨ ਤੋਂ ਇਹ ਵੀ ਪਤਾ ਲਾਇਆ ਜਾਂਦਾ ਹੈ ਕਿ 8-9 ਅਗਸਤ ਦੀ ਰਾਤ ਨੂੰ ਉਹ ਕਿੱਥੇ-ਕਿੱਥੇ ਗਿਆ ਸੀ। ਇਸ ਤੋਂ ਬਾਅਦ ਪੁਲਿਸ ਇਹ ਖੁਲਾਸਾ ਕਰਦੀ ਹੈ ਕਿ ਉਹ ਜੂਨੀਅਰ ਡਾਕਟਰ ਦਾ ਰੇਪਿਸਟ ਹੈ ਤੇ ਕਾਤਲ ਵੀ ਹੈ। ਪੁਲਿਸ ਮੁਤਾਬਕ ਸੰਜੇ ਰਾਏ ਉਸ ਹਸਪੀਟਲ ਦੇ ਵਿੱਚ 8 ਅਗਸਤ ਦੀ ਅੱਧੀ ਰਾਤ ਨੂੰ ਪਹੁੰਚਦਾ ਹੈ। ਹਸਪੀਟਲ ਦੀ ਬੈਕ ਸਾਈਡ ਤੇ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਉਹ ਸ਼ਰਾਬ ਪੀਂਦਾ ਹੈ ਤੇ ਫਿਰ ਇਸ ਤੋਂ ਬਾਅਦ ਉਹ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ ਤੇ ਇਸ ਤੋਂ ਬਾਅਦ ਉਹ ਸੈਮੀਨਾਰ ਹਾਲ ਵੱਲ ਨੂੰ ਜਾਂਦਾ ਵੀ ਦਿਖਾਈ ਦਿੰਦਾ ਹੈ ਤੇ ਕਰੀਬ 40 ਮਿੰਟਾਂ ਬਾਅਦ ਉਹ ਉੱਥੋਂ ਬਾਹਰ ਜਾਂਦਾ ਹੋਇਆ ਵੀ ਦਿਖਾਈ ਦਿੰਦਾ ਹੈ। ਯਾਨੀ ਕਿ ਇਹ ਜਿਹੜੀ ਪੂਰੀ ਵਾਰਦਾਤ ਹੋਈ ਸੀ, ਇਹਨਾਂ 40 ਮਿੰਟਾਂ ਦੇ ਵਿੱਚ ਹੀ ਹੋਈ ਸੀ ਤੇ ਜਿਹੜਾ ਉਹ ਬਲੂਟੁੱਥ ਸੀ, ਉਹ ਆਰੋਪੀ ਨੂੰ ਫੜਨ ਵਾਸਤੇ ਪੁਲਿਸ ਦੇ ਕੋਲ ਸਭ ਤੋਂ ਵੱਡਾ ਸਬੂਤ ਸੀ। ਜਦੋਂ ਸੰਜੇ ਰਾਏ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਫੋਨ ਨੂੰ ਖੰਗਾਲਿਆ ਗਿਆ ਤਾਂ ਉਸ ਦੇ ਫੋਨ ਵਿੱਚ ਪੋਰਨ ਫਿਲਮਾਂ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ, ਜਿਸ ਤੋਂ ਉਸ ਦੀ ਮਾਨਸਿਕਤਾ ਦਾ ਵੀ ਪਤਾ ਚੱਲਦਾ ਹੈ। ਸੰਜੇ ਰੋਏ ਦੀ ਜਦੋਂ ਫੈਮਿਲੀ ਬੈਕਗ੍ਰਾਉਂਡ ਨੂੰ ਖੰਗਾਲਿਆ ਜਾਂਦਾ ਹੈ ਤਾਂ ਇਹ ਵੀ ਪਤਾ ਚੱਲਿਆ ਕਿ ਉਸ ਦੀ ਮਾਂ ਹੈ, ਪਰ ਉਹ ਆਪਣੀ ਮਾਂ ਦਾ ਵੀ ਖਿਆਲ ਨਹੀਂ ਰੱਖਦਾ। ਉਸ ਦੀ ਇੱਕ ਭੈਣ ਹੈ, ਪਰ ਉਹਦੀ ਭੈਣ ਬੁਰੀਆਂ ਆਦਤਾਂ ਕਰਕੇ ਉਸ ਨੂੰ ਛੱਡ ਗਈ ਸੀ। ਸੰਜੇ ਰੋਏ ਦੇ 4 ਵਿਆਹ ਹੋਏ ਸਨ, ਪਰ ਉਸ ਦੀਆਂ ਜਿਹੜੀਆਂ 3 ਪਤਨੀਆਂ ਸਨ, ਉਹ ਉਹਦੀਆਂ ਬੁਰੀਆਂ ਆਦਤਾਂ ਕਰਕੇ ਉਹਨਾਂ ਨੇ ਉਸ ਨੂੰ ਤਲਾਕ ਦੇ ਦਿੱਤਾ ਸੀ ਤੇ ਇੱਕ ਜਿਹੜੀ ਪਤਨੀ ਹੈ ਉਹਦੀ ਪਿਛਲੇ ਸਾਲ ਹੀ ਕਿਸੇ ਕਾਰਨਾਂ ਕਰਕੇ ਮੌਤ ਹੋ ਗਈ ਸੀ। ਇੱਧਰ ਜਦੋਂ ਸੰਜੇ ਰੋਏ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੋਲਕਾਤਾ ਪੁਲਿਸ ਨੇ ਇਹ ਕਹਿ ਦਿੱਤਾ ਕਿ ਇਸ ਕੇਸ ਨੂੰ ਉਹਨਾਂ ਨੇ ਸੋਲਵ ਕਰ ਲਿਆ ਹੈ। ਪਰ ਜਦੋਂ ਡਾਕਟਰਾਂ ਨੇ ਪੁਲਿਸ ਨੂੰ ਇਹ ਸਵਾਲ ਕੀਤੇ ਕਿ ਇੱਕ ਦੁਬਲਾ ਪਤਲਾ ਆਦਮੀ, ਉਹ ਵੀ ਪੂਰੇ ਨਸ਼ੇ ਦੀ ਹਾਲਤ ਵਿੱਚ, ਜਦੋਂ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਪਾ ਰਿਹਾ ਸੀ, ਉਹ ਇੱਕ ਹੋਸ਼ 'ਚ ਤੰਦਰੁਸਤ ਜਿਹੜੀ ਜੂਨੀਅਰ ਡਾਕਟਰ ਹੈ, 31 ਸਾਲਾਂ ਦੀ ਨੌਜਵਾਨ, ਉਹਦੇ ਨਾਲ ਉਹ ਕਿਸ ਤਰ੍ਹਾਂ ਉਹ ਗੱਲ ਕਰ ਸਕਦਾ ਹੈ?
ਇਹ ਇੱਕ ਬਹੁਤ ਵੱਡਾ ਸਵਾਲ ਸੀ ਪੁਲਿਸ ਵਾਸਤੇ। ਪੁਲਿਸ ਵਾਲਿਆਂ ਨੇ ਇਹ ਵੀ ਜਵਾਬ ਦਿੱਤਾ ਕਿ ਸ਼ਾਇਦ ਹੋ ਸਕਦਾ ਹੈ ਕਿ ਜਦੋਂ ਸੰਜੇ ਰੋਏ ਡਾਕਟਰ ਨੂੰ ਸੁੱਤਿਆ ਹੋਇਆ ਵੇਖਿਆ ਹੋਵੇਗਾ, ਉਹਦੇ ਮਨ 'ਚ ਆਇਆ ਹੋਵੇਗਾ ਕਿ ਉਹ ਉਸ ਨਾਲ ਇਹੋ ਜਿਹੀ ਗੰਦੀ ਹਰਕਤ ਕਰਨਾ ਚਾਹੁੰਦਾ ਹੈ, ਤਾਂ ਉਹਨੇ ਸਭ ਤੋਂ ਪਹਿਲਾਂ ਕੀ ਕੀਤਾ, ਉਹਦੇ ਸਿਰ ਦੇ ਉੱਤੇ ਕੁਝ ਮਾਰਿਆ ਹੋਵੇਗਾ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਈ। ਤਾਂ ਉਸ ਤੋਂ ਮਰਨ ਤੋਂ ਬਾਅਦ ਜਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਸਨੇ ਇਹ ਸਾਰਾ ਕੰਮ ਕੀਤਾ। ਕੋਲਕਾਤਾ ਪੁਲਿਸ ਵੱਲੋਂ ਜਦੋਂ ਇਹ ਕਲੈਰੀਫਾਈ ਕਰਨ ਤੋਂ ਬਾਅਦ ਵੀ ਡਾਕਟਰ ਸ਼ਾਂਤ ਨਹੀਂ ਹੋਏ। ਉਹ ਹਜੇ ਵੀ ਇਸ ਕੇਸ ਦੇ ਵਿੱਚ ਇੱਕ ਤੋਂ ਜ਼ਿਆਦਾ ਬੰਦੇ ਹੋਣ ਦੇ ਕਾਰਨ ਦੱਸ ਰਹੇ ਸਨ। ਡਾਕਟਰਾਂ ਵੱਲੋਂ ਇਹ ਵੀ ਇੱਕ ਸਬੂਤ ਇਕੱਠਾ ਕੀਤਾ ਗਿਆ ਕਿ ਜਿਹੜੀ ਮ੍ਰਿਤਕ ਦੇ ਸਰੀਰ ਦੇ ਵਿੱਚੋਂ ਜਿਹੜੀ ਬੋਡੀ ਦੇ ਉੱਤੋਂ ਸੀਮਨ ਮਿਲਿਆ ਸੀ, ਉਹ ਇੰਨੀ ਮਾਤਰਾ ਦੇ ਵਿੱਚ ਸੀ ਜੋ ਕਿ ਇੱਕ ਬੰਦੇ ਦਾ ਨਹੀਂ ਹੋ ਸਕਦਾ। ਦੂਸਰਾ, ਇਸ ਤੋਂ ਬਾਅਦ ਇੱਕ ਆਡੀਓ ਕਲਿੱਪ ਵੀ ਵਾਇਰਲ ਹੁੰਦੀ ਹੈ, ਜਿਸ ਵਿੱਚ ਸਾਫ਼-ਸਾਫ਼ ਇਹ ਸੁਣਨ ਨੂੰ ਮਿਲਦਾ ਹੈ, ਇਸ ਕੇਸ ਦੇ ਵਿੱਚ ਕੋਈ ਇੱਕ ਵੱਡਾ ਆਦਮੀ ਹੈ ਜੋ ਸਟਾਫ ਦਾ ਹੀ ਮੈਂਬਰ ਹੈ, ਉਹ ਵੀ ਸ਼ਾਮਲ ਹੈ, ਜਿਸ ਬਾਰੇ ਦੱਸਿਆ ਜਾ ਰਿਹਾ ਹੈ। ਇਹ ਆਡੀਓ ਤੇ ਬਾਕੀ ਸਬੂਤ ਮਿਲਣ ਤੋਂ ਬਾਅਦ ਹੁਣ ਡਾਕਟਰ ਦੇ ਘਰ ਵਾਲੇ, ਜਿਹੜਾ ਡਾਕਟਰ ਦਾ ਸਟਾਫ ਹੈ ਉਸ ਕਾਲਜ ਦਾ, ਉਹ ਇਹੀ ਕਿਆਸ ਲਗਾ ਰਹੇ ਨੇ ਕਿ ਇਹ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਉਸ ਤੋਂ ਉਹ ਸੰਤੁਸ਼ਟ ਨਹੀਂ ਹਨ। ਇਸ ਲਈ ਉਹਨਾਂ ਦੀ ਮੰਗ ਹੈ ਕਿ ਇਸ ਕੇਸ ਦੀ CBI ਹਵਾਲੇ ਤੋਂ ਜਾਂਚ ਹੋਣੀ ਚਾਹੀਦੀ ਹੈ। ਮਮਤਾ ਦੇ ਘਰ ਵਾਲਿਆਂ ਨੇ 12 ਅਗਸਤ ਨੂੰ ਹਾਈ ਕੋਰਟ ਦੇ ਵਿੱਚ ਇਹ ਅਰਜ਼ੀ ਲਗਾਈ ਸੀ ਕਿ ਇਸ ਕੇਸ ਨੂੰ CBI ਦੇ ਹਵਾਲੇ ਕੀਤਾ ਜਾਵੇ। ਹਾਈ ਕੋਰਟ ਨੇ ਵੀ ਉਹਨਾਂ ਦੀ ਇਹ ਅਰਜ਼ੀ ਨੂੰ ਸਵੀਕਾਰ ਕੀਤਾ ਤੇ 14 ਅਗਸਤ ਨੂੰ ਇਸ ਕੇਸ ਨੂੰ CBI ਦੇ ਹਵਾਲੇ ਕਰ ਦਿੱਤਾ। ਅੱਗੇ ਦੇਖਣਾ ਹੋਵੇਗਾ ਕਿ CBI ਇਸ ਕੇਸ ਦੇ ਵਿੱਚ ਕਿੰਨੀ ਜਲਦੀ ਇਸ ਨੂੰ ਸੋਲਵ ਕਰ ਪਾਉਂਦੀ ਹੈ ਜਾਂ ਨਹੀਂ, ਜਾਂ ਫਿਰ ਇਹ ਸੁਸ਼ਾਂਤ ਰਾਜਪੂਤ ਦੀ ਤਰ੍ਹਾਂ ਇਸ ਕੇਸ ਨੂੰ ਠੰਡੇ ਬਸਤੇ ਦੇ ਵਿੱਚ ਪਾ ਕੇ ਦੱਬਿਆ ਜਾਂਦਾ ਹੈ। ਇਸ ਕੇਸ ਦੇ ਬਾਰੇ ਤੁਹਾਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਸੀ। ਮੇਰਾ ਇਸ ਕੇਸ ਦੇ ਬਾਰੇ ਸਟੋਰੀ ਸੁਣਾਉਣ ਦਾ ਇਹ ਮਕਸਦ ਸੀ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਸਤਰਕ ਰਹੋ। ਬਾਕੀ ਦੇਖਦੇ ਹਾਂ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਅਸਲੀ ਦੋਸ਼ੀ ਕਦੋਂ ਤੱਕ ਫੜੇ ਜਾਂਦੇ ਨੇ। ਬਾਕੀ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਸਟੋਰੀ ਦੇ ਨਾਲ, ਤਦ ਤੱਕ ਲਈ ਸਤਰਕ ਰਹੋ।